Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਖਾਲੀ ਹੱਥ ਮੱਥਾ ਟੇਕਣ ਦੇ ਅਦਭੁੱਤ ਫਲ, ਇਹਦੇ ਬਾਰੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਸਭਨਾਂ ਤੇ ਵਰਤਦੀ ਹੈ। ਗੱਲ ਕਿ ਸਤਿਗੁਰੂ ਭੇਟਾ ਨਹੀਂ ਵੇਖਦੇ, ਸਤਿਗੁਰੂ ਪ੍ਰੇਮ ਭਾਵਨਾ ਵੇਖਦੇ ਆ, ਪ੍ਰੇਮਾ ਭਗਤੀ ਵੇਖਦੇ ਆ। ਪਿਆਰਿਓ, ਗੋਬਿੰਦ ਭਾਉ ਭਗਤ ਕਾ ਭੁੱਖਾ। ਸਤਿਗੁਰੂ ਕੀ ਨੇ? ਅੰਦਰਲੀ ਭਾਵਨਾ ਦੇ ਭੁੱਖੇ ਨੇ। ਸਤਿਗੁਰੂ ਜੀ ਅੰਦਰਲੀ ਭਾਵਨਾ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ। ਅੰਦਰਲੀ ਭਾਵਨਾ ਜਿਹੜੀ ਹੈ ਉਹ ਬਹੁਤ ਅਹਿਮੀਅਤ ਰੱਖਦੀ ਹੈ। ਪਿਆਰਿਓ, ਜਿਹਦੀ ਅੰਦਰਲੀ ਭਾਵਨਾ ਜਿਹੜੀ ਹੈ ਪਿਆਰਿਓ ਉਹ ਕਾਇਮ ਹੈ, ਉਹ ਮਜ਼ਬੂਤ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹੀ ਸਿੱਖ ਪਿਆਰਾ ਲੱਗਦਾ ਹੈ। ਪਿਆਰਿਓ, ਪਹਿਲਾਂ ਆਪਾਂ ਬੇਨਤੀਆਂ ਸਾਂਝੀਆਂ ਕੀਤੀਆਂ ਵੀ ਕਈ ਤਾਂ ਜਿਹੜੇ ਐਸੇ ਨੇ ਜਿਹੜੇ ਕਹਿੰਦੇ ਆ ਵੀ ਮੇਰੇ ਕੋਲੇ ਪੈਸੇ ਹੈ ਨਹੀਂ ਤੇ ਮੈਂ ਮੱਥਾ ਟੇਕਾਂ। ਸਾਧ ਸੰਗਤ, ਗੁਰੂ ਪੈਸੇ ਨਹੀਂ ਮੰਗਦਾ। ਹਾਂ, ਸਾਡੀ ਭਾਵਨਾ ਹੈ ਤੇ ਜਦੋਂ ਮਰਜ਼ੀ ਅਸੀਂ ਜਾ ਕੇ ਮੱਥਾ ਟੇਕ ਸਕਦੇ ਹਾਂ, ਪਰ ਉਹ ਗੱਲ ਵੱਖਰੀ ਹੈ ਕਿ ਅਸੀਂ ਇਹ ਨਾ ਹੋਵੇ ਕਿ ਜਦੋਂ ਤੇ ਕਰਨਾ ਹੋਵੇ ਕੋਈ ਆਪਣਾ ਤੇ ਫਿਰ ਅਸੀਂ ਲੁਟਾਈਏ ਹਜ਼ਾਰਾਂ ਹਜ਼ਾਰਾਂ ਦੇ, 2-2 ਹਜ਼ਾਰ ਦੇ, ਤੇ ਜਦੋਂ ਮੱਥਾ ਟੇਕਣਾ ਹੁੰਦਾ ਤੇ ਫਿਰ ਅਸੀਂ ਜਿਹੜਾ ਨੋਟ ਕਿਤੇ ਨਾ ਚੱਲੇ, ਦਸਾਂ ਦਾ ਪਾਟਿਆ ਪੁਰਾਣਾ ਨੋਟ ਅਸੀਂ ਮੱਥਾ ਟੇਕਣ ਨੂੰ ਕੱਢ ਲੈਂਦੇ ਹਾਂ। ਤੇ ਸਾਧ ਸੰਗਤ, ਜਦੋਂ ਵੀ ਅਸੀਂ ਮੱਥਾ ਟੇਕਣਾ ਹੈ, ਇਹ ਸੋਚ ਕੇ ਨਹੀਂ ਟੇਕਣਾ ਵੀ ਮੈਂ ਖਾਲੀ ਹੱਥ ਹਾਂ ਜਾਂ ਮੈਨੂੰ ਕੋਈ ਵੇਖੇਗਾ ਕੀ ਕਰ। ਅਸੀਂ ਮੱਥਾ ਟੇਕੀਏ, ਜਿੰਨੀ ਸਾਡੀ ਭਾਵਨਾ ਸ਼ਰਧਾ, ਜਿੰਨਾ ਅਸੀਂ ਦੇਵਾਂਗੇ ਗੁਰੂ ਨੇ ਉਹਦਾ ਦੁੱਗਣਾ ਕਰਕੇ ਸਾਨੂੰ ਵਾਪਸ ਕਰ ਦੇਣਾ ਹੁੰਦਾ। ਉਹ ਤਾਂ ਇੱਕ ਸਾਡੀ ਭਾਵਨਾ ਵੀ ਅਸੀਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਕਿੰਨਾ ਮੱਥਾ ਗੁਰੂ ਨੂੰ ਟੇਕ ਰਹੇ ਹਾਂ, ਗੁਰੂ ਦਾ ਸ਼ੁਕਰਾਨਾ ਕਰਕੇ, ਸੱਚੇ ਪਾਤਸ਼ਾਹ ਵੀ ਤੇਰੇ ਹੀ ਦਿੱਤਾ ਹੋਇਆ। ਦੂਜੀ ਗੱਲ, ਜੇ ਕਿਸੇ ਟਾਈਮ ਨਹੀਂ ਵੀ ਪੈਸੇ ਹੁੰਦੇ ਤੇ ਪਿਆਰਿਓ, ਗੁਰੂ ਪਾਸ ਪੈਸੇ ਨਹੀਂ ਮੰਗਦੇ, ਭੇਟਾ ਨਹੀਂ ਮੰਗਦੇ ਵੀ ਦਰਸ਼ਨਾਂ ਦੀ ਤੂੰ ਭੇਟਾ ਦੇ, ਤੇ ਦਰਸ਼ਨ ਫ੍ਰੀ ਨੇ ਗੁਰੂ ਦੇ। ਪਿਆਰਿਓ, ਅਸੀਂ ਦਰਸ਼ਨ ਕਰ ਸਕਦੇ ਹਾਂ, ਕਿਉਂਕਿ ਕੀ ਹੁੰਦਾ ਜਦੋਂ ਗੁਰੂ ਦੇ ਦੀਦਾਰੇ ਕਰਨੇ ਆ ਨਾ, ਸਤਿਗੁਰੂ ਦੇ ਦੀਦਾਰੇ ਕਰਨੇ ਆ ਤੇ ਪਿਆਰਿਓ ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਦੀਦਾਰ ਕੇ ਕੀ ਮਿਲਦਾ ਹੈ ਪਿਆਰਿਓ? ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਗੁਰੂ ਦੇ ਦੀਦਾਰੇ ਤਨ ਤੇ ਮਨ ਨਿਹਾਲ ਹੋ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਗੁਰੂ ਦੇ ਨਿਸ਼ਾਵਰ ਕੀਤਿਆਂ ਆਪਣੇ ਆਪ ਨੂੰ ਯਾਦ ਰੱਖੀਂ, ਤੈਨੂੰ ਬੜਾ ਕੁਝ ਪ੍ਰਾਪਤ ਹੋਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਬੜਾ ਕੁਝ ਦੇਣਾ ਦੀਨ ਦਿਆਲਤਾ ਕਰਕੇ। ਇਸ ਕਰਕੇ ਗੁਰੂ ਦਾ ਪੱਲਾ ਨਾ ਛੱਡੀਂ, ਸਤਿਗੁਰ ਦਾ ਪੱਲਾ ਨਾ ਛੱਡੀਂ ਪਿਆਰਿਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨੀਂ ਤੇ ਜੇ ਬਾਜੇ ਟਾਈਮ ਨਹੀਂ ਪੈਸਾ ਹੈਗਾ ਤੇ ਖਾਲੀ ਹੱਥ ਮੱਥਾ ਟੇਕਦੀਂ, ਤੇਰੀ ਅੰਦਰਲੀ ਭਾਵਨਾ ਵੀ ਗੁਰੂ ਨੇ ਪ੍ਰਵਾਨ ਕਰ ਲੈਣੀ ਹੈ, ਤੂੰ ਵੀ ਪ੍ਰਵਾਨ ਹੋ ਜਾਏਗਾ, ਤੇਰੀ ਹਾਜ਼ਰੀ ਵੀ ਪ੍ਰਵਾਨ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।